ਹਰ ਇੱਕ ਜ਼ੋਨ ਦੇ ਜਿਹੜੇ ਹੈ ਕੋਆਰਡੀਨੇਟਰਸ ਅਲੱਗ-ਅਲੱਗ ਲਾਏ ਹੈ, ਜਿਵੇਂ ਮੈਨੂੰ majha zone ਦਾ ਕੋਆਰਡੀਨੇਟਰ ਲਾਇਆ ਗਿਆ ਹੈ ਔਰ ਨਾਲ ਹੀ ਹੈਲਥ ਦੇ ਉੱਤੇ ਜਿਹੜੇ ਵੀ ਰੀਹੈਬਿਲਿਟੇਸ਼ਨ ਸੈਂਟਰਸ ਹੈ ਸੈਂਟਰਲ ਲੈਵਲ ਦੇ ਉੱਤੇ Punjab ਦੀ, ਉਹਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਜਦੋਂ ਵੀ ਅਸੀਂ, ਜਿਵੇਂ ਮੇਰੀ majha zone ਦੀ ਕੋਆਰਡੀਨੇਟਰ ਦੇ ਥੱਲੇ ਅਸੀਂ ਡਿਸਟ੍ਰਿਕਟ ਕੋਆਰਡੀਨੇਟਰਸ ਲਾਏ ਨੇ, ਫਿਰ ਅਸੈਂਬਲੀ ਕੋਆਰਡੀਨੇਟਰਸ ਲਾਏ ਨੇ, ਫਿਰ ਉਸ ਤੋਂ ਥੱਲੇ ਸਾਡੀਆਂ ਟੀਮਸ ਆ, ਫਿਰ ਪਿੰਡਾਂ ਤੱਕ ਜਿਹੜੀਆਂ ਟੀਮਸ ਹੈ ਉਹ ਥੱਲੇ ਜਾ ਕੇ ਕੰਮ ਕਰਨਗੀਆਂ ਔਰ ਹਰ ਇੱਕ ਪਿੰਡ ਦੇ ਵਿੱਚ ਜਿਵੇਂ ਸਾਡੀਆਂ ਮੀਟਿੰਗਸ ਹੋ ਰਹੀਆਂ ਨੇ ਔਰ ਮੇਕ ਸ਼ੋਰ ਕਰ ਰਹੇ ਕਿ ਅਸੀਂ ਸਹੁੰ ਵੀ ਚੁਕਾ ਰਹੇ ਹਾਂ ਕਿ ਅਸੀਂ ਨਸ਼ਾ ਤਸਕਰਾਂ ਨੂੰ ਫੜਾਵਾਂਗੇ ਔਰ ਜਿੰਨੇ ਵੀ ਸਾਡੇ ਪੇਸ਼ੈਂਟਸ ਹੈ ਅਸੀਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਵਾਂਗੇ। ਸੋ ਮੈਨੂੰ ਲੱਗਦਾ ਵੀ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ ਨਸ਼ਾ ਕੌਣ ਵੇਚਦਾ। ਸੋ ਉਹਨਾਂ ਸਾਰਿਆਂ ਦੇ ਜਿਹੜੇ ਨਾਮ ਹੈ, ਹਰ ਇੱਕ ਪਿੰਡ ਲੈਵਲ ਦੀ ਜਿਹੜੀ ਕਮੇਟੀ ਹੈ ਉਹ ਉੱਪਰ ਸਾਨੂੰ ਦਊਗੀ, ਅਸੀਂ ਉੱਥੇ ਛਾਪਾਮਾਰੀ ਜ਼ਰੂਰ ਕਰਵਾਵਾਂਗੇ। ਅੱਜ ਤੱਕ ਦੀਆਂ ਜਿਹੜੀਆਂ ਵੀ ਸਰਕਾਰਾਂ ਸੀਗੀਆਂ, ਉਹਨਾਂ ਨੇ ਅੱਜ ਤੱਕ ਇਸ ਲੈਵਲ ਦੇ ਉੱਤੇ, ਗ੍ਰਾਸ ਰੂਟ ਲੈਵਲ ਦੇ ਉੱਤੇ ਕਦੀ ਕੰਮ ਨਹੀਂ ਕੀਤਾ ਜਿੰਨਾ ਸਾਡੀ ਸਰਕਾਰ ਕਰ ਰਹੀ ਹੈ। ਔਰ ਇਨਫੈਕਟ ਤੁਹਾਡੀ ਹੈਰਾਨਗੀ ਦੀ ਗੱਲ ਹੋਊਗੀ ਕਿ ਆਲ ਓਵਰ Punjab ਜਿੰਨੇ ਵੀ ਸਾਡੇ ਜਿਹੜੇ ਸਾਈਕੈਟ੍ਰਿਸਟ ਹੈ, ਸੇ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਆ ਉਹਨਾਂ ਦੀ ਭਰਤੀ ਕੀਤੀ ਗਈ ਸੀਗੀ ਔਰ ਉਹਨਾਂ ਲੋਕਾਂ ਦੀ ਭਰਤੀ ਕੀਤੀ ਗਈ ਸੀਗੀ, ਕਿਸੇ ਦਾ ਮਾਮੇ ਦਾ ਪੁੱਤ ਹੋ ਗਿਆ, ਕਿਸੇ ਦੀ ਚਾਚੇ ਦੀ ਧੀ ਹੋ ਗਈ, ਉਹਨਾਂ ਦੇ ਕੋਲ ਉਹ ਸਫੀਸ਼ੀਐਂਟ ਡਿਗਰੀਜ਼ ਹੀ ਨਹੀਂ ਹੈਗੀਆਂ ਜਿਹੜੀਆਂ ਕਿ ਉਹ ਸਾਈਕੈਟ੍ਰਿਸਟ ਅਸੀਂ ਦੱਸ ਸਕੀਏ ਉਹਨਾਂ ਨੂੰ, ਠੀਕ ਹੈ। ਸੋ ਸਾਡੀ ਗਵਰਨਮੈਂਟ ਜਿਹੜੀ ਹੈ ਨਵੇਂ ਸਾਈਕੈਟ੍ਰਿਸਟ ਨੂੰ ਹਾਇਰ ਕਰ ਰਹੀ ਹੈ, ਪੜ੍ਹੇ ਲਿਖੇ ਪ੍ਰੋਫੈਸਰਸ ਯੂਨੀਵਰਸਿਟੀ ਤੋਂ ਲਿੱਤੇ ਜਾ ਰਹੇ ਆ, ਉਹਨਾਂ ਦੀ ਏਮਸ ਵਰਗੇ ਹਸਪੀਟਲਸ ਦੇ ਵਿੱਚ ਟ੍ਰੇਨਿੰਗ ਹੋ ਰਹੀ ਹੈ। Within a month or two ਤੁਸੀਂ ਵੇਖੋਗੇ ਗਰਾਊਂਡ ਦੇ ਉੱਤੇ ਬਹੁਤ ਸਾਰੇ ਸਾਈਕੈਟ੍ਰਿਸਟ ਜਿਹੜੇ ਹੈ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਔਰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਤੁਹਾਨੂੰ ਦਿਖਣਗੇ, ਜਿਹੜੀ ਕਿ ਉਹਨਾਂ ਦੀ ਚੰਗੇ ਤਰੀਕੇ ਦੇ ਨਾਲ ਜਿਹੜੀ ਸਾਈਕੋਲੋਜੀਕਲੀ ਟ੍ਰੀਟਮੈਂਟ ਹੋਣਾ ਚਾਹੀਦਾ ਹੈ ਪੇਸ਼ੈਂਟਸ ਦਾ। ਔਰ ਇਨਫੈਕਟ ਓਟ ਸੈਂਟਰਸ ਦੇ ਵਿੱਚ ਜਿਹੜੀ ਗੋਲੀ ਦੀ ਦਿੱਕਤ ਹੈ ਉਹਦੇ ਉੱਤੇ ਪੂਰਾ ਬਾਇਓਮੈਟ੍ਰਿਕ ਹੋਊਗਾ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਜਿਹੜੇ ਹੈਲਥ ਮਿਨਿਸਟਰ ਹੈ ਆਲ ਓਵਰ Punjab ਘੁੰਮ ਰਿਹਾ ਹੈ ਔਰ ਸਾਰੇ ਸੈਂਟਰਸ ਦਾ ਮੁਆਇਨਾ ਕਰ ਰਿਹਾ ਹੈ, ਕਿੱਥੇ ਪੱਖੇ ਔਰ ਕਿੱਥੇ ਏਸੀ ਔਰ ਕਿੱਥੇ ਬਾਥਰੂਮਸ ਦੀ ਕੋਈ ਤੰਗੀ ਹੈ, ਜੋ ਵੀ ਕਿਸੇ ਵੀ ਤਰੀਕੇ ਦੀ ਤੰਗੀ ਹੈ ਉਸ ਨੂੰ ਪੂਰਾ ਕਰ ਰਹੇ ਨੇ। ਸੋ ਮੈਨੂੰ ਲੱਗਦਾ ਨਹੀਂ ਹੈ ਕਿ ਅੱਜ ਤੱਕ ਇਹੋ ਜਿਹੀ ਸਰਕਾਰ, ਮਤਲਬ ਕਿਸੇ ਵੀ ਸਰਕਾਰ ਨੇ ਇੰਨਾ ਪੇਨ ਲਿਆ ਹੋਵੇ ਗਰਾਊਂਡ ਲੈਵਲ ਤੱਕ ਕੰਮ ਕਰਦੇ ਹਾਂ। ਬਹੁਤ ਸਾਰੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਔਰ ਪੁਲਿਸ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਹੀ ਹੈ। ਕੱਲ੍ਹ ਹੀ ਤਰਨ ਤਾਰਨ ਦੇ ਵਿੱਚ ਵੀ ਬਹੁਤ ਵੱਡੀ ਰਿਕਵਰੀ ਹੋਈ ਹੈ, ਅੱਜ ਸਾਹਮਣੇ ਆ ਜਾਊਗਾ, ਐਸਐਸਪੀ ਸਾਹਿਬ ਨੇ ਦੱਸਿਆ। ਕੱਲ੍ਹ ਘਰਿੰਡੇ ਦੇ ਵਿੱਚ ਵੀ ਬਹੁਤ ਸਾਰੀ ਜਿਹੜਾ ਡਰੋਨ ਸੁੱਟ ਕੇ ਗਿਆ ਸੀਗਾ ਨਸ਼ਾ, ਉਹਦੇ ਵਿੱਚ ਵੀ ਜਿਹੜੀ ਬਰਾਮਦੀ ਹੋਈ ਹੈ। ਸੋ ਸਾਰੇ ਕਿਤੇ ਸੀਐਮ ਸਾਹਿਬ ਬਹੁਤ ਵਧੀਆ ਕੰਮ ਕਰਾ ਰਹੇ। ਅਰਵਿੰਦ ਸਰ ਦਾ ਇਹ ਹੈਗਾ ਹੈ ਕਿ ਬਹੁਤ ਸੀਰੀਅਸ ਲੈਵਲ ਦੇ ਉੱਤੇ ਅਸੀਂ ਜਿਹੜਾ ਨਸ਼ਾ ਹੈ Punjab ਦੇ ਵਿੱਚੋਂ ਖਤਮ ਕਰਨਾ।
ਬਦਲਾਅ ਦੀ ਲਹਿਰ ਚੱਲ ਪਈ ਹੈ। Punjab ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ Punjab ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ punjabi ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ Punjab ਨੂੰ ਨਸ਼ਾ ਮੁਕਤ ਬਣਾਓ।